ਕਵਿਤਾ ਹੈ ਸਲੇਬਸ ਤੋਂ ਬਾਹਰ ਦੀਆਂ ਗੱਲਾਂ। ਅੰਮੀਏ, ਅੱਜ ਇਹ ਖਤ ਲਿਖਦਿਆਂ ਮੈਂ ਬੜੀ ਹੀ ਉਦਾਸ ਹਾਂ। ਅੰਮੀਏ, ਅੱਜ ਇਹ ਖਤ ਲਿਖਦਿਆਂ ਮੈਂ ਬੜੀ ਹੀ ਉਦਾਸ ਹਾਂ, ਇੰਨੀ ਉਦਾਸ ਕਿ ਮੇਰਾ ਇਹ ਹੋਸਟਲ ਦਾ ਕਮਰਾ ਕਮਰਾ ਨਹੀਂ, ਕਬਰ ਲੱਗਦਾ ਹੈ। ਕਿਤਾਬਾਂ, ਕਾਪੀਆਂ ਕਾਲੇ ਨਾਗ ਬਣ ਗਈਆਂ ਨੇ। ਸੂਰਜ ਛਿਪਦਾ ਨਹੀਂ, ਡੁੱਬਦਾ, ਖਰਦਾ, ਮਰਦਾ ਜਾਪਦਾ ਹੈ। ਤੇ ਮੈਂ ਇਸ ਉਦਾਸੀ ਦੇ ਆਲਮ 'ਚ ਮਾਂ ਮੇਰੀਏ, ਤੇ ਇਸ ਉਦਾਸੀ ਦੇ ਆਲਮ 'ਚ ਮਾਂ ਮੇਰੀਏ, ਮੈਨੂੰ ਤੇਰੀਆਂ ਲੋਰੀਆਂ ਯਾਦ ਆਉਂਦੀਆਂ ਨੇ। ਘੜਿਆਂ ਦੀ ਪਿੱਠ ਤੇ ਸੇਮੀਆਂ ਵੱਟਣਾ, ਮਲ੍ਹਿਆਂ ਨਾਲੋਂ ਬੇਰ ਤੋੜਨੇ, ਮਿੱਟੀ ਗੁੰਨ ਗੁੰਨ ਕੇ ਸਾਂਝੀ ਦੇ ਤਾਰੇ ਬਣਾਉਣੇ, ਅੱਡੀ ਟੱਪਾ, ਪੀਚੋ ਬੱਕਰੀ ਖੇਡਣਾ, ਹੱਸਣਾ, ਕੁੱਦਣਾ, ਗੀਤ ਗਾਉਣਾ ਤੇ ਗਈ ਰਾਤ ਤੱਕ ਤਾਰਿਆਂ ਦੀ ਛਾਂ ਥੱਲੇ ਪੇਕੇ ਆਈ ਭੂਆ ਤੋਂ ਬਾਤਾਂ ਸੁਣਨਾ। ਬਹੁਤ ਕੁਝ ਹੈ ਜੋ ਮੇਰੇ ਅਤੀਤ ਦਾ ਹੈ, ਪਰ ਬਹੁਤ ਪਿਛਾਂਹ ਰਹਿ ਗਿਆ ਹੈ। ਸਾਡੇ ਹੋਸਟਲ ਦੇ ਦੁਆਲੇ ਬਹੁਤ ਫੁੱਲ ਖਿੜੇ ਹਨ। ਇੱਥੇ ਬਿਜਲੀ ਦੇ ਪੱਖੇ ਹਨ, ਸਾਰੀ ਰਾਤ ਜਗਦੀਆਂ ਟਿਊਬਾਂ ਹਨ, ਬੇਅੰਤ ਕੁੜੀਆਂ ਹਨ, ਫਿਲਮੀ ਗੀਤ ਗਾਉਂਦੀਆਂ, ਪੱਛਮੀ ਧੁਨਾਂ ਤੇ ਨੱਚਦੀਆਂ ਜਾਂ ਫਿਰ ਵਾਰਡਨ ਤੋਂ ਸਿਨੇਮੇ ਜਾਣ ਦੀ ਇਜਾਜ਼ਤ ਮੰਗਦੀਆਂ। ਪਰ ਮਾਂ, ਇੱਥੇ ਨਾ ਮਲ੍ਹੇ ਹਨ ਨਾ ਕਰੀਰ, ਇੱਥੇ ਨਾ ਪੁਰਾ ਵਗਦਾ ਹੈ ਨਾ ਪੱਛੋਂ, ਇੱਥੇ ਤਰਿੰਜਣਾਂ ਦੇ ਦੀਵਿਆਂ ਦੀਆਂ ਬੱਤੀਆਂ ਵੀ ਨਹੀਂ ਹਨ। ਆਪਣੇ ਗੀਤਾਂ ਵਰਗਾ ਜਿੰਦ ਜਾਨ ਨਾਲ ਭਖਦਾ ਇੱਥੇ ਕੋਈ ਗੀਤ ਨਹੀਂ ਹੈ। ਨਾ ਸਾਗ ਤੋੜਨ ਜਾਂਦੀਆਂ ਕੁੜੀਆਂ ਦਾ ਰਲੌਟਾਪਨ, ਨਾ ਸਾਂਝ, ਨਾ ਅਪਣੱਤ, ਇੱਥੇ ਜ਼ਿੰਦਗੀ ਬੇਰੌਣਕ ਜਿਹੀ ਹੈ। ਮਾਂ ਮੇਰੀਏ, ਤੈਂ ਜੋ ਸੁਪਨੇ ਮੇਰੀ ਚੁੰਨੀ ਦੇ ਲੜ ਬੰਨ੍ਹੇ ਸਨ, ਉਹ ਮੈਂ ਅਜੇ ਵੀ ਆਪਣੀ ਟਰੰਕੀ 'ਚ ਬੜੇ ਬੋਚ ਬੋਚ ਕੇ ਰੱਖੇ ਹਨ। ਮਾਂ ਮੇਰੀਏ, ਤੈਂ ਜੋ ਸੁਪਨੇ ਮੇਰੀ ਚੁੰਨੀ ਦੇ ਲੜ ਬੰਨ੍ਹੇ ਸਨ, ਉਹ ਮੈਂ ਅਜੇ ਵੀ ਆਪਣੀ ਟਰੰਕੀ 'ਚ ਬੜੇ ਬੋਚ ਬੋਚ ਕੇ ਰੱਖੇ ਹਨ, ਕਿਉਂਕਿ ਇੱਥੇ ਸੰਸਿਆਂ ਦੀ ਸਿਉਂਕ ਕਿਤਾਬਾਂ ਚੋਂ ਨਿਕਲ ਕੇ ਸੁਪਨਿਆਂ ਨੂੰ ਲੱਗ ਜਾਣ ਦਾ ਖਤਰਾ ਹੈ। ਮਾਂ, ਉਂਜ ਖਤਰਾ ਤੇ ਕੋਈ ਨਹੀਂ ਹੈ। ਟੀਨ ਦੇ ਵੱਡੇ ਫਾਟਕ ਹਨ, ਉੱਚੀਆਂ ਉੱਚੀਆਂ ਦੀਵਾਰਾਂ ਹਨ, ਚੱਤੋ ਪਹਿਰ ਬਾਬੇ ਦਾ ਪਹਿਰਾ ਹੈ, ਵਾਰਡਨ ਦੀਆਂ ਧਮਕੀਆਂ ਹਨ, ਵੱਡੀ ਮੈਡਮ ਦੀ ਘੂਰ ਦੀ ਖਾਮੋਸ਼ੀ ਹੈ, ਸਲੇਬਸ ਦਾ ਭਾਰ ਹੈ, ਕੰਡੀਸ਼ਨ ਦਾ ਬੰਧਨ ਹੈ ਤੇ ਜਾਂ ਫਿਰ ਪਾਸ ਹੋਣ ਦਾ ਫਿਕਰ ਹੈ।
ਫਿਕਰ ਇਸ ਲਈ ਹੈ ਕਿ ਬੂਰੀ ਮੱਝ ਦਾ ਦੁੱਧ ਦੋਧੀ ਨੂੰ ਪਾ ਕੇ ਤੂੰ ਜੋ ਮਹੀਨੇ ਦੇ ਚਾਰ ਛਿੱਲੜ ਜੋੜਦੀ ਏਂ, ਉਹ ਮੈਂ ਮੈਸ ਦੀਆਂ ਮਿਰਚਾਂ ਨੂੰ ਅਰਪਿਤ ਕਰ ਦਿੰਦੀ ਹਾਂ। ਜੋ ਬਚਦਾ ਹੈ, ਉਹ ਫੀਸਾਂ ਦੇ ਨਾਂ ਤੇ ਭਰ ਦਿੰਦੀ ਹਾਂ। ਉਂਝ ਮਾਂ, ਤੂੰ ਮੇਰਾ ਕੋਈ ਫਿਕਰ ਨਾ ਕਰੀਂ, ਇੱਥੇ ਸਭ ਕੁਝ ਚੰਗਾ ਹੈ। ਇਹ ਤਾਂ ਮੈਂ ਐਵੇਂ ਹੀ ਸਲੇਬਸ ਤੋਂ ਬਾਹਰ ਦੀਆਂ ਗੱਲਾਂ ਕਰਨ ਬਹਿ ਗਈ ਸਾਂ, ਕਿਉਂਕਿ ਮੈਂ ਅੱਜ ਇਕੱਲੀ ਹੀ ਕਮਰੇ 'ਚ ਰਹਿ ਗਈ ਸਾਂ, ਕਿਉਂਕਿ ਮੈਂ ਅੱਜ ਇਕੱਲੀ ਹੀ ਕਮਰੇ 'ਚ ਰਹਿ ਗਈ ਸਾਂ।
ਸੁਪਰ ਵੀਜ਼ਾ ਇੰਸ਼ੋਰੈਂਸ ਕਰਵਾਉਣਾ ਤੁਹਾਡੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਫੈਸਲਾ ਹੈ, ਪਰ ਇਹ ਕਰਵਾਉਣ ਤੋਂ ਪਹਿਲੇ ਕੁਝ ਚੀਜ਼ਾਂ ਤੇ ਧਿਆਨ ਦੇਣਾ ਜ਼ਰੂਰੀ ਹੈ, ਜਿਵੇਂ ਕਿ ਕਿਸੇ ਕਾਰਨ ਕਰਕੇ ਤੁਹਾਡੀ ਐਪਲੀਕੇਸ਼ਨ ਨਾਮਨਜ਼ੂਰ ਹੋ ਜਾਏ ਜਾਂ ਤੁਹਾਡੇ ਪੇਰੈਂਟਸ ਨੂੰ ਕੁਝ ਮਹੀਨਿਆਂ ਬਾਅਦ ਵਾਪਸ ਜਾਣਾ ਪੈ ਜਾਏ, ਤਾਂ ਤੁਹਾਡੇ ਦਿੱਤੇ ਹੋਏ ਪੈਸਿਆਂ ਦਾ ਕੀ ਬਣੇਗਾ? ਇਹੋ ਜਿਹੇ ਹੋਰ ਸਵਾਲਾਂ ਦੇ ਜਵਾਬ ਇੱਕ ਭਰੋਸੇਮੰਦ, ਇਮਾਨਦਾਰ ਤੇ ਤਜਰਬੇਕਾਰ ਪ੍ਰੋਫੈਸ਼ਨਲ ਹੀ ਦੇ ਸਕਦਾ ਹੈ। ਇਸ ਲਈ ਪੰਜਾਬ ਇੰਸ਼ੋਰੈਂਸ ਏਜੰਸੀ ਨੂੰ ਫੋਨ ਕਰਨ ਦਾ ਕੋਈ ਹਰਜ ਨਹੀਂ। Just give it a try.
Punjab Insurance. Live your dream.
ਕੀ ਹੋਇਆ? ਕਿਸ ਨਾਲ ਲੜ ਕੇ ਆਈ ਹੈ?
ਤੁਹਾਨੂੰ ਤਾਂ ਨਾ ਹਰ ਵੇਲੇ ਮਜ਼ਾਕ ਹੀ ਸੁੱਝਦਾ ਹੈ।
ਕੀ ਹੋਇਆ?
ਆ ਮੰਮੀ ਡੈਡੀ ਨੂੰ ਇੰਡੀਆ ਤੋਂ ਸੁਪਰ ਵੀਜ਼ੇ ਤੇ ਮੰਗਵਾਉਣ ਲਈ ਇਮੀਗ੍ਰੇਸ਼ਨ ਨੇ ਮੇਰੀਆਂ ਗੁੱਡੀਆਂ ਘੁਮਾਈਆਂ ਪਈਆਂ ਨੇ।
ਕੀ ਕਹਿੰਦੇ ਆ?
ਕਦੇ ਕਦੇ ਆਹ ਪੇਪਰ ਲੈ ਕੇ ਆਓ, ਕਦੇ ਆਹ ਪੇਪਰ ਲੈ ਕੇ। ਓ ਮਾਈ ਗॉड, ਮੈਂ ਤਾਂ ਦੁਖੀ ਹੋ ਚੁੱਕੀ ਹਾਂ।
ਬਸ ਇੰਨੀ ਗੱਲ ਤੋਂ ਘਬਰਾ ਗਈ ਹੈ?
ਆਹ ਇੰਨੀ ਕੁ ਗੱਲ ਆ?
ਜਦੋਂ ਆਪਾਂ ਨਾ ਕਰਾਊਨ ਇਮੀਗ੍ਰੇਸ਼ਨ ਦੇ ਰਾਜਪਾਲ ਹੋਲਟ ਨੂੰ ਮਿਲੇ ਨਾ, ਤਾਂ ਉਹਨਾਂ ਨੇ ਕੰਮ ਮਿੰਟਾਂ ਸਕਿੰਟਾਂ 'ਚ ਕਰ ਦੇਣੇ ਨੇ।
ਸੱਚੀ, ਮੈਂ ਤਾਂ ਐਵੇਂ ਘਬਰਾ ਗਈ ਸੀਗੀ। 9057897744।
ਮਾਰਗੇਜ ਨਵੀਂ ਲੈਣੀ ਹੈ ਜਾਂ ਰੀਨਿਊ ਕਰਾਉਣੀ ਹੈ, ਤਾਂ ਅੱਜ ਹੀ ਮਿਲੋ ਕਮਿਊਨਿਟੀ ਦੇ ਮਸ਼ਹੂਰ ਮਾਰਗੇਜ ਬ੍ਰੋਕਰ ਸਰਦਾਰ ਸਰੂਪ ਸਿੰਘ ਚੰਦੀ ਹੋਰਾਂ ਨੂੰ। ਰੈਜ਼ੀਡੈਂਸ਼ੀਅਲ, ਕਮਰਸ਼ੀਅਲ ਅਤੇ ਪ੍ਰਾਈਵੇਟ ਮਾਰਗੇਜ ਵਿੱਚ ਬਚਤ ਕਰਨ ਵਾਸਤੇ ਭਰੋਸੇਯੋਗ ਨਾਮ ਸਰਦਾਰ ਸਰੂਪ ਸਿੰਘ ਚੰਦੀ। ਲਾਈਫ, ਕ੍ਰਿਟੀਕਲ ਇਲਨੈਸ, ਡਿਸੇਬਿਲਿਟੀ ਅਤੇ ਹੋਮ ਇੰਸ਼ੋਰੈਂਸ ਵੀ ਕਰਦੇ ਹਨ। 604-572-5050, ਸਰਦਾਰ ਸਰੂਪ ਸਿੰਘ ਚੰਦੀ।
AAA Auto Body, ਆਪਣੇ ਭਰਾਵਾਂ ਦੀ ਬਰਨਬੀ ਵਿੱਚ one of the biggest ICBC authorized auto body shop, ਜਿਨ੍ਹਾਂ ਕੋਲ ਐਕਸਪ੍ਰੈਸ ਵੈਲੇ ਸਰਵਿਸ ਤੋਂ ਇਲਾਵਾ ਐਕਸਪੀਰੀਅੰਸ ਅਤੇ ਸਰਟੀਫਾਈਡ ਟੈਕਨੀਸ਼ੀਅਨਸ ਵੀ ਹਨ ਤੇ ਬਿਨਾਂ ਸ਼ੱਕ high tech computerized paint shop booth ਦੀ ਵੀ ਫੈਸਿਲਿਟੀ ਹੈਗੀ ਹੈ। ਤੁਹਾਡੇ ਸਾਰੀ ਜ਼ਰੂਰਤਾਂ ਲਈ, ਜਿਵੇਂ ਡੈਂਟਿੰਗ, ਪੇਂਟਿੰਗ ਜਾਂ ਕੋਲੀਜਨ ਸਰਵਿਸਿਜ਼ ਲਈ ਫੋਨ ਕਰੋ ਹਰਮੇਸ਼ ਸ਼ਰਮਾ, 604-299-1054। They can handle ICBC claim and inspection independently.